ਹੈ। ਮੰਨ ਲਾ ਵਜਨ ਵੁਜਨ ਵੀ ਚੰਗਾ ਸੀ?
ਵਜਨ ਤਾਂ ਥੋੜਾ ਹੀ ਸੀ।
ਹਾਂਜੀ।
ਐਡੀ ਕੀ ਸੀ।
ਠੀਕ ਹੈ।
ਇਹ ਦੁੱਧ ਨੂੰ ਕੋਈ ਨਹੀਂ ਸੀ ਪੱਲਾ ਫੜਦਾ ਸੀ, ਕਹਿੰਦੇ ਸੀ ਚੋਰ ਲੋ ਤੇ ਜਾਂ ਤਾਂ ਫੜ ਕੇ ਲੈ ਜਾ ਤੇ ਜਾਂ ਫੜਾ ਦੇ।
ਵੀ ਮੰਨ ਲਾ ਵੀ ਕੋਈ ਸ਼ਰਤ ਲਾਉਂਦਾ ਨਹੀਂ ਸੀ?
ਨਾ।
ਡਰਦਾ ਸੀ?
ਹਾਂਜੀ।
ਠੀਕ ਹੈ। ਮੰਨ ਲਾ ਵੀ ਕਿੰਨੇ ਕੁ ਸਾਲਾਂ ਤੋਂ ਰੱਖ ਰਹੇ ਹੋ ਪਸ਼ੂ ਤੁਸੀਂ?
ਅਸੀਂ ਤਾਂ ਜੀ ਬੁੱਢੇ ਤੋਂ ਲੈ ਕੇ ਰੱਖ ਰਹੇ ਹਾਂ, ਮੇਰੇ ਦਾਦੇ ਤੋਂ ਲੈ ਕੇ।
ਦਾਦੇ ਤੋਂ ਲੈ ਕੇ। ਮੰਨ ਲਾ ਵੀ ਇਹ ਰਵਾ ਤੁਹਾਡਾ ਘਰ ਦਾ ਹੀ ਹੈ ਜੀ?
ਘਰ ਦਾ ਹੀ ਰਵਾ।
ਕਿੰਨੇ ਕੁ ਪਸ਼ੂ ਰੱਖਦੇ ਹੋ?
ਅਸੀਂ ਜੀ ਰੱਖਦੇ ਸੀ, ਪਹਿਲਾਂ ਤਾਂ ਵਾਹਵਾ ਰੱਖਦੇ ਸੀਗੇ ਪੰਜ ਚਾਰ।
ਹਾਂਜੀ।
ਹੁਣ ਤਾਂ ਦੋ ਕੁ ਤਿੰਨ ਕੁ ਬਸ ਸਾਂਭਣ ਦੇ ਮਾਰੇ।
ਚਲੋ, ਮੰਨ ਲਾ ਵੀ ਦੁੱਧ 18-20 ਲੀਟਰ ਵਾਲੀਆਂ ਆਮ ਰਹੀਆਂ ਤੁਹਾਡੇ ਕੋਲ।
ਆਮ ਹੈ।
ਕੋਈ ਮੇਲਾ ਮੁੱਲਾ ਨਹੀਂ ਦਿਖਾਇਆ ਬਾਈ?
ਨਹੀਂ ਨਹੀਂ, ਮੇਲਾ ਕੋਈ ਨਹੀਂ।
ਕਿਉਂਕਿ ਮੇਲੇ ਦੇ ਵਿੱਚ ਹੈ ਨਾ 18-20 ਲੀਟਰ ਵਾਲੀ ਨਾਮ ਵਾਲਾ।
ਛੱਪੜ ਦੇ ਇੱਥੇ ਲੋਕ ਕਹਿੰਦੇ ਬਹੁਤ ਸੀ ਵੀ ਮੇਲੇ ਤੇ ਲੈ ਚੱਲੋ ਲੰਡੀ ਝੋਟੀ ਨੂੰ।
ਹਾਂਜੀ। ਠੀਕ ਹੈ।
ਤੇ ਪਰ ਅਸੀਂ ਲੈ ਕੇ ਨਹੀਂ ਗਏ ਸੀ ਕਦੇ। ਇਹਦੀਆਂ ਝੋਟੀ ਦੀਆਂ, ਉਹ ਪਰਲੀ ਦੀਆਂ ਵੀ ਬਹੁਤ ਮਿੰਨਤਾਂ ਕਰੀਆਂ ਲੋਕਾਂ ਨੇ।
ਠੀਕ ਹੈ।
ਹਾਂਜੀ, ਐਤਕੀ ਪੂਰਾ 20 ਲੀਟਰ 200 ਗ੍ਰਾਮ ਦੁੱਧ ਕੱਢਿਆ ਜੀ ਝੋਟੀ।
20 ਕਿਲੋ ਹੋ ਜੂ।
200 ਗ੍ਰਾਮ। ਮਾਨਤਾਨ ਹੋ ਜਾਊਗਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਤੇ ਆਪਣੇ ਪੇਜ ਨੂੰ ਫੋਲੋ ਕਰੂਗਾ ਜੀ।
ਠੀਕ ਹੈ।
ਉਹਦਾ ਸਪੈਸ਼ਲ ਮਾਨਤਾਨ ਕਰਾਂਗੇ।
ਉਹਦੀ ਆਪਾਂ ਵੀਡੀਓ ਵੀ ਪਾ ਦਾਂਗੇ ਜਦੋਂ ਸੌਦਾ ਹੋ ਗਿਆ, ਹਨਾ?
ਹਾਂਜੀ, ਜ਼ਰੂਰ ਪਾ ਦਾਂਗੇ।
ਠੀਕ ਹੈ, ਜਦੋਂ ਸੌਦਾ ਹੋ ਗਿਆ ਜਿਹੜੇ ਭਰਾ ਨਾਲ, ਉਹਦੀ ਆਪਾਂ ਇੱਕ ਸਪੈਸ਼ਲੀ ਵੀਡੀਓ ਪਾਵਾਂਗੇ।
ਹਾਂਜੀ। ਜ਼ਰੂਰ ਪਾ ਦਾਂਗੇ।
ਠੀਕ। ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ। ਮਿੱਤਰੋ, ਆਪਣਾ ਵੀ ਪਿੰਡ ਮਹਿਰਾਜ ਆ, ਅਸੀਂ ਵੈਸੇ ਕੋਠੇ ਟੱਲ ਵਾਲੀ ਦੇ ਵਿੱਚ ਰਹਿੰਦੇ ਆ। ਕਈ ਭਰਾ ਕਹਿੰਦੇ ਆ ਵੀ ਇਹ ਮਹਿਰਾਜ ਕਿੱਥੇ ਆ? ਇਹ ਮਿੱਤਰੋ ਬਠਿੰਡੇ ਦਾ ਸਭ ਤੋਂ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ ਤੇ ਰਾਮਪੁਰਾ ਫੂਲ ਇਹਨੂੰ ਸ਼ਹਿਰ ਲੱਗਦਾ ਹੈ, ਜ਼ਿਲ੍ਹੇ ਬਠਿੰਡੇ ਦੇ ਵਿੱਚ ਆਉਂਦਾ ਹੈ। ਤੇ ਦੂਜਾ ਪਿੰਡ ਹੈ ਜੀ ਮਿੱਤਰੋ ਸਭ ਤੋਂ ਵੱਡਾ ਹੈਗਾ ਮਹਿਰਾਜ ਤੇ ਦੂਜਾ ਲੌਂਗੋਵਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਫੇਰ ਅੱਜ ਚੰਗੀ ਝੋਟੀ ਲੈ ਕੇ ਆਏ ਆ। ਫੇਸ ਕੁਆਲਿਟੀ ਸੋਹਣੀ, ਕੁੰਡੀ ਝੋਟੀ ਹੈ ਤੇ ਮਾਂ ਦਾ ਰਿਕਾਰਡ, ਮਾਸੀ ਦਾ ਰਿਕਾਰਡ ਤੇ ਇਹਨਾਂ ਦਾ ਜਿਹੜਾ ਪੁਰਾਣਾ ਸਮੇਂ ਤੋਂ ਮਿੱਤਰੋ ਇਹ ਪਸ਼ੂ ਚੰਗੇ ਤੋਂ ਚੰਗੇ ਰੱਖ ਰਹੇ ਨੇ। ਦੁੱਧ ਬਾਈ ਕਹਿੰਦਾ ਵੀ ਬਹੁਤ ਵਧੀਆ ਕੱਢਦੀਆਂ ਨੇ। ਤੇ ਸਾਧੂ ਸਿੰਘ ਆਪਾਂ ਕਟਾਰੇ ਕੇ ਘਰੇ ਖੜੇ ਆ। ਬਾਈ ਦਾ ਜਿਹੜਾ ਘਰ ਹੈ ਸਰਕਾਰੀ ਹਸਪਤਾਲ ਦੇ ਗੇਟ ਦੇ ਸਾਹਮਣੇ, ਸੇਲਬਰਾ ਮੈਡੀਕਲ ਦੇ ਨਾਲ। ਪਹਿਲਾਂ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆਂ, ਫਿਰ ਆਪਾਂ ਤੁਹਾਨੂੰ ਇਹਦੀ ਪੂਰੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਹੈ। ਆਪਣੇ ਕੋਲੇ ਪਹਿਲਾਂ ਤਾਂ ਐ ਦੱਸੋ ਵੀ ਕਦੋਂ ਕੁ ਤੋਂ ਤੁਸੀਂ ਪਸ਼ੂ ਰੱਖ ਰਹੇ ਹੋ, ਕਿਹੋ ਜਿਹਾ ਨਸਲ ਆ ਤੁਹਾਡੇ ਕੋਲੇ?
ਇਹ ਵੀ ਬਹੁਤ ਵਧੀਆ ਨਸਲ ਆ।
ਠੀਕ ਹੈ।
ਬਾਪੂ ਜੀ ਵਰਗਿਆਂ ਦੀਆਂ ਪੁਰਾਣਾ ਰਵਾ ਤੁਰਿਆ ਹੁੰਦਾ ਸਾਡੇ ਕੋਲ ਇਹ।
ਕਿੰਨੇ ਕੁ ਸਾਲਾਂ ਤੋਂ?
ਘੱਟੋ ਘੱਟ 35-40 ਸਾਲ ਪੁਰਾਣਾ ਰਵਾ ਤੁਰਿਆ ਹੁੰਦਾ।
ਠੀਕ ਹੈ। ਦੁੱਧ ਕਿੰਨਾ ਕੁ ਦਿੰਦੀਆਂ?
ਦੁੱਧ ਦਾ ਰਿਕਾਰਡ ਬਈ, ਇਹਦੀ ਮਾਂ ਦਾ ਰਿਕਾਰਡ 17-18 ਲੀਟਰ ਸੀ।
ਠੀਕ ਹੈ।
ਤੇ ਇਹਦੀ ਮਾਂ ਦੀ ਭੈਣ ਖੜੀ ਆ ਉਹ ਆਪਣੇ ਕੋਲੇ।
ਠੀਕ ਆ, ਹਾਂ।
ਉਹਦਾ 20 ਲੀਟਰ ਦੁੱਧ ਦਾ ਰਿਕਾਰਡ ਆ।
ਠੀਕ ਹੈ।
ਤੇ ਉਹਦੀ ਝੋਟੀ ਉਹ ਖੜੀ ਆ।
ਠੀਕ ਹੈ।
ਇਹਦੀ ਮਾਂ ਦਾ 18-20 ਲੀਟਰ ਦੁੱਧ ਦਾ ਰਿਕਾਰਡ ਸੀਗਾ।
ਠੀਕ ਹੈ, 18-20।
ਹਾਂਜੀ।
ਠੀਕ ਹੈ, ਵੀ ਚੰਗੇ ਪਸ਼ੂ ਹੈ।
ਹਾਂਜੀ ਹਾਂਜੀ, ਚੰਗੇ ਪਸ਼ੂ ਆ, 15 ਪਲੱਸ ਹੀ ਰਹੀਆਂ।
ਠੀਕ ਹੈ।
ਤੇ ਪਹਿਲਾਂ 12 11 12 ਲੀਟਰ ਦੁੱਧ ਦੇ ਦੂ।
ਪਹਿਲਣ 11 12 ਕੱਢ ਦੀਆਂ।
ਹਾਂ, 11 12 ਪੂਰਾ ਹੱਸ ਕੇ ਦੁੱਧ ਦੇ ਦੂ।
ਤੇ ਬਾਪੂ ਮੰਨ ਲੈ ਵੀ ਇਹਦੀ ਮਾਂ ਲੰਡੀ ਸੀ, ਹੈ?
ਹਾਂ, ਇਹਦੀ ਮਾਂ ਲੰਡੀ ਸੀ,
ਹਾਂਜੀ, ਲੰਡੀ ਸੀ, ਇਹਦੀ ਨਾਨੀ ਸੀ ਲੰਡੀ,
ਇਹਦੀ ਨਾਨੀ ਲੰਡੀ ਸੀ।
ਨਾਨੀ ਸੀ। ਹਾਂਜੀ ਹਾਂਜੀ ਹਾਂਜੀ
ਇਹਦੀ ਉਹਦੀ ਨਾਨੀ ਸੀ ਲੰਡੀ।
ਠੀਕ ਹੈ। ਉਹਦੇ ਥੱਲੇ ਵੀ ਦੁੱਧ ਚੰਗਾ ਸੀ
ਉਹਦੇ 20 ਲੀਟਰ ਦੁੱਧ ਸੀਗਾ, 10 ਕਿਲੋ ਦੀ ਬਾਲਟੀ ਮੋਗਰਾ ਵਾਲੀ ਭਰ ਦਿੰਦੀ ਸੀ,
ਮਗਲੈਲ ਵਾਲੀ।
ਹਾਂ,
ਫੱਟੀ ਫੇਰ ਹੁੰਦੀ ਸੀ।
ਠੀਕ ਹੈ।
10 ਲੀਟਰ ਵਾਲੀ ਮੁਗਲਾਂ ਵਾਲੀ ਬਾਲਟੀ ਤੇ।
ਵੀ ਲੰਡ ਜਦੋਂ, ਹਾਂਜੀ,
ਉਹਦਾ ਰੋਟੀ ਆਦਮੀ ਦਾ ਫੱਟੀ ਫੇਰ ਦਿੰਦੀ ਸੀ, ਬਾਲਟੀ ਨਹੀਂ ਸੀ ਤੇ ਮੁਗਲਾਂ ਵਾਲੀ ਭਰ ਦਿੰਦੀ ਸੀ।
ਮੰਨ ਲੈ ਵੀ ਜਦੋਂ ਛੱਪੜ ਤੇ ਜਾਂਦੇ ਸੀ ਲੰਡੀ ਲੰਡੀ ਕਹਿੰਦੇ ਸੀ।
ਉਹ ਲੰਡੀ ਲੰਡੀ ਕਹਿੰਦੇ ਸੀ ਵੀ ਲੰਡੀ ਆ ਗਈ।
ਠੀਕ ਹੈ। ਮੰਨ ਲਾ ਵਜਨ ਵੁਜਨ ਵੀ ਚੰਗਾ ਸੀ।
ਵਜਨ ਤਾਂ ਛੋਟਾ ਹੀ ਸੀ, ਐਡੀ ਕੀ ਸੀ।
ਹਾਂਜੀ, ਠੀਕ ਹੈ।
ਇਹ ਦੁੱਧ ਨੂੰ ਕੋਈ ਨਹੀਂ ਸੀ ਪੱਲਾ ਫੜਦਾ ਸੀ, ਕਹਿੰਦੇ ਸੀ ਚੋਰ ਤੇ ਜਾਂ ਤਾਂ ਫੜ ਕੇ ਲੈ ਜਾ ਤੇ ਜਾਂ ਫੜਾ ਦੇ।
ਵੀ ਮੰਨ ਲਾ ਵੀ ਕੋਈ ਸ਼ਰਤ ਲਾਉਂਦਾ ਨਹੀਂ ਸੀ, ਡਰਦਾ ਸੀ।
ਨਾ। ਹਾਂਜੀ,
ਠੀਕ ਹੈ। ਮੰਨ ਲਾ ਵੀ ਕਿੰਨੇ ਕੁ ਸਾਲਾਂ ਤੋਂ ਰੱਖ ਰਹੇ ਹੋ ਪਸ਼ੂ ਤੁਸੀਂ?
ਅਸੀਂ ਤਾਂ ਜੀ ਬੁੱਢੇ ਤੋਂ ਲੈ ਕੇ ਰੱਖਦੇ ਹਾਂ, ਮੇਰੇ ਦਾਦੇ ਤੋਂ ਲੈ ਕੇ।
ਦਾਦੇ ਤੋਂ ਲੈ ਕੇ। ਮੰਨ ਲਾ ਵੀ ਇਹ ਰਵਾ ਤੁਹਾਡਾ ਘਰ ਦਾ ਹੀ ਆ ਜਾਂਦਾ।
ਹਾਂ, ਚੰਗੀਆਂ ਤੋਂ ਚੰਗੀਆਂ ਘਰ ਦੇ ਬਸ।
ਕਿੰਨੇ ਕੁ ਪਸ਼ੂ ਰੱਖਦੇ ਹੋ?
ਅਸੀਂ ਜੀ ਰੱਖਦੇ ਸੀ ਪਹਿਲਾਂ ਤਾਂ ਵਾਹਵਾ ਰੱਖਦੇ ਸੀਗੇ ਪੰਜ ਚਾਰ, ਹੁਣ ਤਾਂ ਦੋ ਕੁ ਤਿੰਨ ਕੇ ਬਸ ਸਾਂਭਣ ਦੇ ਮਾਰੇ।
ਹਾਂਜੀ। ਚਲੋ ਮੰਨ ਲਾ ਵੀ ਦੁੱਧ 18-20 ਲੀਟਰ ਵਾਲੀਆਂ ਆਮ ਰਹੀਆਂ ਤੁਹਾਡੇ ਕੋਲ।
ਹੈਗੀ ਆਮ ਹੈ।
ਕੋਈ ਮੇਲਾ ਮੁੱਲਾ ਨਹੀਂ ਦਿਖਾਇਆ ਬਾਈ?
ਨਹੀਂ ਨਹੀਂ, ਮੇਲਾ ਕੋਈ ਨਹੀਂ ਦਿਖਾਇਆ।
ਕਿਉਂਕਿ ਮੇਲੇ ਦੇ ਵਿੱਚ ਹੈ ਨਾ 18-20 ਲੀਟਰ ਵਾਲੀ ਨਾ ਵਾਲਾ।
ਨਹੀਂ ਨਹੀਂ, ਛੱਪੜ ਦੇ ਇੱਥੇ ਲੋਕ ਕਹਿੰਦੇ ਬਹੁਤ ਸੀ ਵੀ ਮੇਲੇ ਤੇ ਲੈ ਚੱਲੋ ਲੰਡੀ ਝੋਟੀ ਨੂੰ, ਤੇ ਪਰ ਅਸੀਂ ਲੈ ਕੇ ਨਹੀਂ ਗਏ ਸੀ ਕਦੇ।
ਹਾਂਜੀ, ਠੀਕ ਹੈ,
ਇਹਦੀਆਂ ਝੋਟੀ ਦੀਆਂ ਉਹ ਪਰਲੀ ਦੀਆਂ ਵੀ ਬਹੁਤ ਮਿਹਨਤਾਂ ਕਰੀਆਂ ਲੋਕਾਂ ਨੇ।
ਠੀਕ ਹੈ।
ਹਾਂਜੀ, ਐਤਕੀ ਪੂਰਾ 20 ਲੀਟਰ 200 ਗ੍ਰਾਮ ਦੁੱਧ ਕੱਢਿਆ ਝੋਟੀ, 200 ਗ੍ਰਾਮ।
20 ਕਿਲੋ। ਵੈਸੇ ਨਾ ਸੱਚ ਜਾਂ ਨਹੀਂ ਮੰਨਦੇ ਲੋਕ।
ਨਹੀਂ, ਸੱਚ ਮੰਨਣਾ ਪਊ ਜੀ, ਜਦੋਂ ਤਾਜ਼ੀ ਸੂਈ ਹੋਈ ਚੋ ਲੈਣਾ ਕੇ।
ਠੀਕ ਹੈ, ਕਿਉਂਕਿ ਜਿਹਦੇ ਘਰੇ ਨਾ 12-13 ਲੀਟਰ ਵਾਲੀ ਦਿੰਦੀ ਆ ਦੁੱਧ, ਉਹਨੂੰ ਨਾ ਜਦੋਂ 20 ਦੀ ਗੱਲ ਕਰਦੇ ਆ, ਅਗਲਾ ਕਹਿੰਦਾ ਐਵੇਂ ਗੱਪ ਮਾਰੀ ਜਾਂਦੇ ਆ।
ਹਾਂਜੀ
ਮੰਨਦੇ ਤਾਂ ਆਈ ਨਾ, ਮੰਨਦੇ ਤਾਂ ਆਈ ਆ, ਜਦੋਂ ਕਹਿੰਦੇ ਨੇ ਵੀ ਬਰਾਬਰ ਚੋਲਾ, ਫਿਰ ਪਿੱਛੇ ਹਟਦੇ,
ਹਾਂਜੀ, ਫੇਰ ਹਟਦੇ ਆ ਬਸ।
ਹਾਂਜੀ,
ਫਿਰ ਉੱਥੇ ਹਟਦੇ।
ਕਿਉਂਕਿ ਮੈਂ ਨਾ ਕੁਝ ਦਿਨ ਪਹਿਲਾਂ ਇੱਕ ਚੌ ਵੀਡੀਓ ਪਾਈ ਸੀ, ਉਹਨੇ ਮਾਤਾ ਕਹਿੰਦੀ ਵੀ ਸਾਡੇ ਕੋਲੇ ਨਾ ਤਿੰਨੇ ਮੱਝਾਂ 19-20 ਲੀਟਰ ਵਾਲੀਆਂ, ਲੋਕਾਂ ਨੇ ਕਮੈਂਟ ਕਰੇ ਵੀ ਗੱਪ ਮਾਰਦੀ ਆ ਉਹ ਜੀ ਆ ਜੀ। ਉਹ 2,92,000 ਦਾ ਸੌਦਾ ਹੋਇਆ ਉਹਦਾ।
ਠੀਕ ਹੈ ਜੀ।
ਲੋਕ ਕਿੰਨੇ ਲਾਉਂਦੇ ਸੀ ਜਿਨ੍ਹਾਂ ਨੂੰ ਪਤਾ ਨਹੀਂ, ਕੋਈ 1.5 ਕਹੇ, ਕੋਈ 1.60 ਕਹੇ, ਕੋਈ ਕਹੇ ਇਹ ਵਿਕਦੀ ਨਹੀਂ।
ਇਹਦਾ ਚੋਏ ਤੋਂ ਹੀ ਪਤਾ ਲੱਗਦਾ ਜੀ।
ਉਹਦਾ ਤਾਂ 1.5 ਲੱਖ ਰੁਪਇਆ ਦੇ ਹਟੇ ਸੀ ਉਦੋਂ ਅਸੀਂ ਉਹਦਾ।
ਠੀਕ ਹੈ, ਉਹਦਾ। ਠੀਕ ਹੈ।
ਇੱਥੇ ਮੈਂ ਤਾਂ ਕਰਦੇ ਕਹਿੰਦੇ ਧਾਰ ਵੀ ਨਹੀਂ ਮਾਰਦੇ, ਮੁਸਲਮਾਨ ਲੈ ਜਾਂਦੇ ਸੀ। 1.5 ਲੱਖ ਰੁਪਇਆ ਕਹਿੰਦੇ ਧਾਰ, 1,55,000 ਧਾਰਤਾ ਸੀ, ਕਹਿੰਦੇ ਸੀ ਚੱਕ ਲਾਇਆ ਸੀ, ਆਖਿਆ ਨਹੀਂ ਲੈਣੀ ਪਹਿਲੇ ਸੀ।
ਕਦੋਂ ਕਦੀ ਗੱਲ ਹੈ?
ਇਹ ਪਹਿਲੇ ਸੂਏ ਦੀ।
ਪਹਿਲੇ ਉਹ ਮਤਲਬ ਦੂਜੇ ਤੀਜੇ ਹੋ ਗਈ ਹਨਾ।
ਹਾਂ ਹਾਂ, ਤੀਜੇ ਸੂਏ।
ਠੀਕ ਹੈ। ਹੁਣ ਆਪਾਂ ਇਹਦੀ ਪੂਰੀ ਡਿਟੇਲ ਦਿੰਦੇ ਆ ਹਨਾ। ਕੱਦ ਕਾਠ ਤੇ ਮਿੱਤਰੋ ਵਜਨ ਫੁੱਲ ਹੈ, ਫੇਸ ਕੁਆਲਿਟੀ ਬਹੁਤ ਚੰਗੀ ਆ, ਵਜਨ ਤਾਂ ਤਿੰਨੇ ਪਸ਼ੂਆਂ ਦਾ ਚੰਗਾ ਹੈ ਤੇ ਥਾਂਲੇ ਵੀ ਦੀ ਮਿੱਤਰੋ ਸਾਫ਼ ਹੈ। ਦਿਨ ਕਿੰਨੇ ਰਹਿੰਦੇ ਆ ਹਜੇ?
ਦਿਨ ਹਫਤਾ ਪਿਆ ਜੀ।
ਹਫਤਾ ਲੈ ਜੂ ਹਨਾ, ਹਜੇ ਪੂੜੇ ਪੜੇ ਨਹੀਂ ਤੋੜੇ ਹਨਾ।
ਹਾਂਜੀ ਹਾਂਜੀ ਹਾਂ,
ਤੋੜ ਕੇ ਦਿਖਾਓ ਮਾੜਾ ਜਿਹਾ ਮਿੱਤਰੋ। ਥਣਾਂ ਦੀ ਦੂਰੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ, ਕਿਉਂਕਿ ਹਜੇ ਕੱਚੀ ਆ ਕਾਫੀ ਦਿਨਾਂ ਦੀ। ਸੋ ਜਿਹੜੀਆਂ ਗੱਲਾਂ ਮਿੱਤਰੋ ਆਪਾਂ ਗੱਲਾਂ ਕਹਿਣੇ ਆ, ਉਹਦੇ ਚੋਂ 19-21 ਦਾ ਮਾੜਾ ਮੋਟਾ ਫਰਕ ਰਹਿ ਸਕਦਾ, ਪਰ ਹਾਂਜੀ 19-20 ਦਾ ਫਰਕ ਨਹੀਂ ਰਹਿੰਦਾ।
19 20 ਦਾ ਵੀ ਰਹਿੰਦਾ ਜੀ, 19 20 ਦਾ ਵੀ ਰਹਿੰਦਾ ਨਹੀਂ ਰਹਿੰਦਾ।
ਠੀਕ ਹੈ, ਮੈਂ ਤਾਂ 19-21 ਦੀ ਗੱਲ ਕਰੀ ਸੀ, 19-21 ਦਾ ਵੀ ਬਸ ਵਿਚਾਲੇ 20 ਹੁੰਦਾ। ਤੇ
11-12 ਲੀਟਰ ਦੁੱਧ ਦੇ ਦੂ ਜੀ ਹੱਸ ਕੇ ਪੂਰਾ।
ਹਾਂਜੀ।
ਪਹਿਲੇ ਸੂਏ 11-12 ਲੀਟਰ ਦੁੱਧ ਦੇ ਦੂ।
ਓਕੇ ਜੀ, ਓਕੇ। ਹਾਂਜੀ ਬਾਪੂ, ਕੀ ਕਹਿੰਦੇ ਹੋ?
ਇਹ ਇਹਦੀ ਭੈਣ ਨੇ 14 ਲੀਟਰ ਦੁੱਧ ਸੀਗਾ ਪਹਿਲਾਂ ਥੱਲੇ।
ਹਾਂਜੀ, ਪਹਿਲਣ ਥੱਲੇ।
ਹਾਂ, ਜਿਹੜਾ ਉਹ ਬਿੱਲੇ ਜੇ ਨਾ ਬੱਚੇ ਆਪਣੇ ਉੱਪਰ ਕੱਚੀ ਤੇ ਪਰਲਾ ਸੀ ਤੇ ਉਹ ਲਗਾਏ, ਉਹ ਲਗਾਏ ਸੀ।
ਹਾਂ, ਜੱਸੀ ਗਿਆਨੀ ਆਪਣਾ ਟੱਲ ਵਾਲੀ ਕੋਠੀ ਆ ਨਾ, ਆਪਣਾ ਗਵਾਂਢੀ ਆ ਉਹ।
ਹਾਂ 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 ਹਾਂ
ਪਹਿਲੇ ਸੂਏ ਨੇ ਇਹਦੀ ਭੈਣ ਨੇ 14 ਲੀਟਰ ਦਿੱਤਾ ਸੀ।
ਹਾਂ, ਉਹਨੇ ਗਾਹਾਂ ਦਿੱਤੀ ਸੀ।
ਠੀਕ ਹੈ। ਕਿੰਨੇ ਦੀ ਵਿਕੀ ਸੀ ਉਹ?
ਉਹ ਤਾਂ ਅਸੀਂ ਸਾਡੇ ਕੋਲ ਖਰਾਬ ਹੋ ਗਈ ਸੀ, ਬੱਚਾ ਛੱਡ ਗਈ ਸੀ ਦੋ।
ਠੀਕ ਹੈ,
ਉਹ ਅਸੀਂ ਤਾਂ ਘੱਟ ਹੀ ਦੇਤੀ ਸੀ, ਫਿਰ ਤੋਕੜ ਜੀ ਹੋਈ।
ਠੀਕ ਹੈ। ਉਹਨੇ ਮੰਨ ਲਾ ਵੀ ਦੁੱਧ ਪਹਿਲੇ ਸੂਏ 14 ਲੀਟਰ ਕੱਢਿਆ ਸੀ।
ਦੁੱਧ 14 ਲੀਟਰ ਕੱਢ ਗਈ ਸੀ। ਹਾਂ, 14 ਲੀਟਰ ਕੱਢ ਗਈ ਸੀ।
ਠੀਕ ਹੈ। ਹੁਣ ਮਿੱਤਰੋ ਫੇਰ ਆਪਾਂ ਨੇੜੇ ਹੁੰਨੇ ਆ। ਠੰਡੀ ਸੀਲ ਫੁੱਲ ਹੈ, ਕਿਉਂਕਿ ਇੰਨੇ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਾਉਂਦਾ, ਕੋਈ ਕੋਈ ਪਸ਼ੂ ਵੀਡੀਓ ਬਣਾਉਂਦਾ, ਕਿਉਂਕਿ ਬਰੀਡ ਵਾਲੇ ਪਸ਼ੂ ਫੇਰ ਆਪਾਂ ਕਹਿੰਦੇ ਆ ਵੀ ਠੰਡੇ ਹੁੰਦੇ ਆ, ਕੋਈ ਓਪਰਾ ਨਹੀਂ ਮੰਨਦੇ। ਨਾਲੇ ਬਾਈਆਂ ਦੇ ਘਰ ਇੱਧਰ ਤੁਹਾਡੇ ਕੋਈ ਆਉਂਦਾ ਵੀ ਘੱਟ ਹੋਊਗਾ ਨਾ, ਕਿਉਂਕਿ ਤੁਹਾਡਾ ਹਾਂ ਕੋਈ ਵੀ ਨਹੀਂ ਆਉਂਦਾ, ਕੋਈ ਓਪਰਾ ਨਹੀਂ ਮੰਨਦੇ, ਐ ਖੜੇ ਆ ਆਰਾਮਦਾਰੀ ਦੇ ਨਾਲ ਵਧੀਆ ਵੀਡੀਓ ਬਣਵਾ ਰਹੇ ਆ।
ਹਾਂਜੀ, ਕੋਈ ਨਹੀਂ ਆਉਂਦਾ ਜੀ।
ਹਾਂਜੀ,
ਬਿਨਾਂ ਪੱਕੇ ਮਤਲਬ ਤੋਂ ਤੁਸੀਂ ਆ ਕੇ ਆਏ ਆਉਂਦਾ ਆਉਂਦਾ ਨਹੀਂ।
ਬਿਨਾਂ ਕੰਮ ਤੋਂ ਨਹੀਂ ਆਉਂਦਾ ਕੋਈ, ਕੰਮ ਵਾਲਾ ਹੀ ਆਉਂਦਾ। ਠੀਕ ਹੈ। ਸੋ ਕੱਦ ਕਾਠ ਬੇਲ ਚੰਗੀ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਆਪਾਂ 1.30 ਕਰਦੇ ਹਾਂ ਜੀ।
1.30।
ਹਾਂਜੀ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਤੇ ਆਪਣੇ ਪੇਜ ਨੂੰ ਫੋਲੋ ਕਰੂਗਾ ਜੀ, ਉਹਦਾ ਸਪੈਸ਼ਲ ਮਾਨਤਾਨ ਕਰਾਂਗੇ।
ਹਾਂ ਠੀਕ ਆ, ਉਹਦੀ ਆਪਾਂ ਵੀਡੀਓ ਵੀ ਪਾ ਦਾਂਗੇ ਜਦੋਂ ਸੌਦਾ ਹੋ ਗਿਆ, ਹਨਾ।
ਹਾਂਜੀ ਹਾਂਜੀ, ਜ਼ਰੂਰ ਪਾ ਦਾਂਗੇ।
ਠੀਕ ਹੈ, ਜਦੋਂ ਸੌਦਾ ਹੋ ਗਿਆ ਜਿਹੜੇ ਭਰਾ ਨਾਲ, ਉਹਦੀ ਆਪਾਂ ਇੱਕ ਸਪੈਸ਼ਲੀ ਵੀਡੀਓ ਪਾਵਾਂਗੇ।
ਹਾਂਜੀ ਹਾਂ, ਜ਼ਰੂਰ ਪਾ ਦਾਂਗੇ।
ਠੀਕ ਹੈ, ਨਾਲੇ ਪਤਾ ਲੱਗ ਸਕੇ ਵੀ ਕਿੱਥੇ ਗਈ ਆ, ਹਨਾ। ਮੁੱਲ 1.30 ਆ ਤੇ ਫੋਨ ਨੰਬਰ ਆਪਣਾ
92566 ਜੀ 37000।
92566 37000।
ਹਾਂਜੀ
ਫੇਰ ਆਪਾਂ ਗੱਲ ਕਰਦੇ ਆ ਮਿੱਤਰੋ, ਇਹਦੀ ਮਾਂ, ਇਹਨੇ ਵੀ 20 ਲੀਟਰ ਦਿੱਤਾ ਤੇ ਮਾਂ ਨੇ ਤੇ ਨਾਨੀ ਨੇ ਵੀ, ਹਨਾ।
ਹਾਂਜੀ,
ਠੀਕ ਹੈ। ਇਹਦੀ ਮਾਂ ਨੇ ਕਿੰਨਾ
ਇਹ 18 ਲੀਟਰ 17 ਲੀਟਰ ਬਸ ਇੱਥੇ।
ਇੱਥੇ? ਠੀਕ ਹੈ।
ਹਾਂਜੀ,
ਪਹਿਲੇ ਸੂਏ ਮਿੱਤਰੋ ਇਹ 11-12 ਕੱਢ ਸਕਦੀ ਆ, ਜਿਹੜੇ ਹਿਸਾਬ ਨਾਲ ਸੰਭੀ ਹੈ, ਕੱਦ ਕਾਠ ਹੈ, ਵਜਨ ਹੈ। ਤੇ ਜੇ ਟੀਕਿਆਂ ਦੀ ਗੱਲ ਕਰਕੇ ਕਿਵੇਂ ਆ ਇਹ, ਕਿਹੜੇ ਟੀਕੇ ਦੀ ਆ ਇਹ?
ਟੀਕਾ ਵਧੀਆ, ਸੀਮਨ ਵਧੀਆ ਭਰਾਇਆ ਵਾ ਸੀ, ਪਰ ਹੁਣ ਸਾਡੇ ਕੋਲ ਉਹਦਾ ਕੋਈ ਸਬੂਤ ਹੈ ਨਹੀਂ, ਸਾਂਭਿਆ ਨਹੀਂ ਟੀਕਾ ਜੀ।
ਠੀਕ ਹੈ। ਹਾਂ, ਮਤਲਬ ਸਾਂਭਿਆ ਨਹੀਂ। ਠੀਕ ਹੈ।
ਟੀਕਾ ਪੂਰਾ ਵਧੀਆ ਭਰਾਇਆ ਸੀ।
ਵੈਸੇ ਸਾਂਭਣਾ ਚਾਹੀਦਾ, ਕਿਉਂਕਿ ਉਹ ਆਪਾਂ ਚੀਜ਼ ਦਿਖਾ ਸਕਦੇ ਆ, ਫਿਰ ਬਾਕੀ ਸੱਚਾਈ ਮੰਨਦਾ।
ਹਾਂਜੀ।
ਫਿਰ ਵੀ ਆਪਾਂ ਵੈਸੇ ਤਾਂ ਮਿੱਤਰੋ ਝੂਠ ਬੋਲਣਾ ਹੀ ਨਹੀਂ, ਤੇ ਝੂਠ ਤੋਂ ਤਾਂ ਮਿੱਤਰੋ ਆਪਾਂ ਨੂੰ ਅਲਰਜੀ ਹੈ ਫੁੱਲ। ਆਪਾਂ ਜਿਹੜੀਆਂ ਗੱਲਾਂ ਕਰਾਂਗੇ ਆਉਂਦੇ ਸਾਲਾਂ ਦੇ ਵਿੱਚ 100 ਚੋਂ 100% ਹੀ ਆਪਾਂ ਨੂੰ ਸਹੀ ਚੀਜ਼ ਹੀ ਦਵਾਵਾਂਗੇ। ਇਹ ਨਹੀਂ ਹੋ ਸਕਦਾ ਵੀ ਕੱਲ ਕੁਝ ਹੋਰ ਕਰਕੇ ਤੇ ਨਿਕਲੇ ਕੁਝ ਹੋਰ, ਕਿਉਂਕਿ ਜੇਕਰ ਅਜਿਹੀ ਚੀਜ਼ ਹੁੰਦੀ ਤਾਂ ਹੁਣ ਨੂੰ ਮਿੱਤਰੋ ਕਿਸੇ ਨਾ ਕਿਸੇ ਕਮੈਂਟ ਕਰ ਦੇਣਾ ਸੀ ਵੀ ਜਿਹੜਾ ਪਸ਼ੂ ਬਾਈ ਲੈ ਕੇ ਗਏ ਆ ਉਹਦੇ ਚੋਂ ਨਿਕਲਿਆ ਨਹੀਂ ਕੁਛ। ਸੋ ਸੌਦਾ ਤੁਸੀਂ ਆਪ ਕਰਨਾ, ਪੂਰਾ ਆਪਦਾ ਕੋਲੇ ਆ ਕੇ ਕਰਨਾ, ਇਹ ਨਾ ਹੋਵੇ ਕੋਈ ਬਾਈ ਫੋਨ ਤੇ ਸੌਦਾ ਕਰ ਲੇ। ਪਹਿਲਾਂ ਤੁਸੀਂ ਆਓ, ਆਪਦਾ ਦੇਖ ਪਰਖ ਕੇ ਸੌਦਾ ਕਰੋ। ਸੋ ਸਾਰੇ ਵੀਰਾਂ ਦਾ ਧੰਨਵਾਦ।